ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਜੈਤੋ ਸਰਜਾ ਦੇ ਵਿੱਚ, ਜਿੱਥੇ ਕਿ ਧੰਨ ਧੰਨ ਬਾਬਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਹੈ। ਉੱਥੇ ਸੀ ਅਸੀਂ ਪਹੁੰਚੇ ਹਾਂ ਤੇ ਉੱਥੋਂ ਦੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿੱਥੇ ਕਿ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕੀਤੇ ਜਾਂਦੇ ਨੇ। ਆਓ ਉੱਥੋਂ ਦੇ ਜਿਹੜੇ ਬਾਹਰੋਂ ਆਏ ਵੀਰ ਐਨ ਆਰ ਆਈ ਨੇ, ਸੇਵਾ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਲੜਕੀਆਂ ਦੇ ਆਨੰਦ ਕਾਰਜ ਕਰਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਸਾਡੇ ਪੁੱਤ ਹੋਣਾਂ ਨੇ ਕਿਹਾ ਹੈ, ਇਹ ਵਾਕਿਆ ਸੱਚ ਹੈ। ਇਹ ਸਭ ਯੂ ਐਸ ਏ ਤੋਂ, ਕੈਲੀਫੋਰਨੀਆ ਤੋਂ, ਮਲੇਸ਼ੀਆ ਤੋਂ, ਇਹ ਸਾਰੇ ਬਾਹਰੋਂ ਇਹੋ ਕਰਨ ਡਏ ਆ, ਪਰ ਪਤਾ ਨਹੀਂ ਮੈਨੂੰ ਕਿਉਂ ਵਿੱਚ ਐਡ ਕਰੀ ਜਾਂਦੇ ਆ। ਚਲੋ ਕੋਈ ਗੱਲ ਨਹੀਂ, ਸੱਤ ਵਚਨ, ਬਾਕੀ ਸਭ ਕੁਝ ਇਹੋ ਕਰਦੇ। ਇਹਨਾਂ ਨਾਲ ਪਿਆਰ ਕਾਫੀ ਚਿਰ ਤੋਂ ਤੁਰਿਆ ਆਉਂਦਾ। ਬੋਲੇਵਾਲ ਵੀ ਇਹ ਤਕਰੀਬਨ ਹਰ ਵਰਾਂ ਇਹ ਤੇਰਾਂ ਚੌਦਾਂ ਲੜਕੀਆਂ ਦੇ ਵਿਆਹ ਜ਼ਰੂਰ ਕਰਦੇ ਆ। ਹਾਂਜੀ, ਤੇ ਇਹਨਾਂ ਦਾ ਆਇਆਂ ਦਾ ਤਹਿ ਦਿਲ ਤੋਂ ਸਤਿਕਾਰ ਹੈ ਸਾਡੇ ਵੱਲੋਂ। ਮਹਾਰਾਜ ਇਹਨਾਂ ਦੀ ਲੰਬੀ ਉਮਰ ਕਰੇ ਤੇ ਇਸੇ ਤਰ੍ਹਾਂ ਗਰੀਬਾਂ ਦਾ ਹੱਥ ਫੜਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਐਨ ਆਰ ਆਈ ਵੀਰ ਜਿਹੜੇ ਬਾਹਰੋਂ ਆਏ ਨੇ, ਸਿਰਫ ਇਸੇ ਕਰਕੇ ਆਏ ਨੇ ਕਿ ਜਿਹੜੀ ਲੋੜਵੰਦ ਲੜਕੀਆਂ ਨੇ ਉਹਨਾਂ ਦਾ ਆਨੰਦ ਕਾਰਜ ਅਸੀਂ ਆਪ ਜਾ ਕੇ ਕਰਵਾਉਣਾ ਆ। ਆਓ ਉਹਨਾਂ ਨਾਲ ਵੀਰਾਂ ਨਾਲ ਗੱਲਬਾਤ ਕਰਦੇ ਆ। ਨਾਲੇ ਉਹਨਾਂ ਨੇ ਭੈਣਾਂ ਨੂੰ ਆਸ਼ੀਰਵਾਦ ਦਿੱਤਾ ਹੈ, ਪਰਮਾਤਮਾ ਨਾਲ ਜੁੜਨ ਦਾ ਇੱਕ ਲਗਾਵ ਦਿੱਤਾ ਹੈ ਕਿ ਪਰਮਾਤਮਾ ਨਾਲ ਉਹ ਬਾਣੀ ਬ- ਆਪਣੀ ਬਾਣੀ ਨਾਲ ਜੁੜੇ ਰਹਿਣ। ਸੋ ਬੜਾ ਵਧੀਆ ਇੱਕ ਨਵਾਂ ਉਪਰਾਲਾ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਆ ਵੀਰ ਜੀ ਹੋਰਾਂ ਨਾਲ।
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਅਸੀਂ ਬੋਲੇਵਾਲ ਤੋਂ ਆ ਤੇ ਮਹਾਰਾਜ ਨੇ, ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਆ। ਬੋਲੇਵਾਲ ਵੀ ਅੱਜ ਅੱਠ ਵਿਆਹ ਹੋ ਰਹੇ ਆ, ਤਿੰਨ ਵਿਆਹ ਇੱਥੇ ਹੋਏ ਆ। ਬਾਕੀ ਬੋਲੇਵਾਲ ਹਾਊਸ ਖਾਲਸਾ ਮੈਡੀਕਲ ਹਸਪੀਟਲ ਖੁੱਲ ਗਿਆ ਵਾ। ਤੁਸੀਂ ਜਿਹੜਾ ਵੀ ਕੋਈ ਜੀ ਹੋਵੇ, ਅੱਖਾਂ ਦਾ ਆਪਰੇਸ਼ਨ ਹਰ ਮਹੀਨੇ ਪੰਜੀ ਤਰੀਕ ਨੂੰ ਤੁਸੀਂ ਉੱਥੇ ਪਹੁੰਚ ਕੇ ਆਪਣਾ ਲਾਭ ਉਠਾਓ। ਬਾਕੀ ਉੱਥੇ ਲੈਬੋਰਟਰੀ, ਡਾਕਟਰ ਦੀ ਸਹੂਲਤ ਸਾਰੀ ਫ੍ਰੀ ਆ। ਜੇ ਜੇ- ਜਿਸ ਅਹ ਗੁਰੂ ਰਾਮਦਾਸ ਦਾ ਹੀ ਆ ਸਾਰਾ ਕੁਝ, ਆਪਣਾ ਕੁਝ ਨਹੀਂਗਾ ਤੇ ਗੁਰੂ ਰਾਮਦਾਸ ਕਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਈ ਸਾਹਿਬ, ਜਿਹੜਾ ਤੁਸੀਂ ਲੜਕੀਆਂ ਨੂੰ ਦਹੇਜ ਵੀ ਦੇ ਰਹੇ ਹੋ, ਦਾਜ ਦੇ ਰਹੇ ਹੋ, ਇਹਦੇ ਵਿੱਚ ਤੁਸੀਂ ਕੀ ਕੀ ਦੇ ਰਹੇ ਹੋ?
ਹਾਂਜੀ, ਇਹ ਗੁਰੂ ਰਾਮਦਾਸ ਨੂੰ ਪਤਾ ਜੀ, ਅਸੀਂ ਕੀ ਦੇਣਾ, ਅਸੀਂ ਤੇ ਕੁਝ ਦੇਣ ਜੋਗੇ ਨਹੀਂ, ਗੁਰੂ ਰਾਮਦਾਸ ਨੇ ਦਿੱਤਾ ਭੈਣ ਜੀ। ਹਾਂਜੀ, ਉਹਨਾਂ ਦੇ ਖਾਤੇ 'ਚ ਆਏ ਸਾਰਾ ਕੁਝ, ਅਸੀਂ ਕੁਝ ਨਹੀਂ ਦੇਣ।
ਇਹ ਐਨ ਆਰ ਆਈ ਵੀਰ ਹੋਰ ਵੀ ਜੁੜੇ ਨੇ ਤੁਹਾਡੇ ਨਾਲ?
ਨਹੀਂ ਨਹੀਂ, ਅਸੀਂ ਇਕੱਲੇ ਹੀ ਆ ਉੱਥੇ, ਬਾਈ ਸੈਲਫ ਹੀ ਆਈ।
ਦੂਸਰੇ ਐਨ ਆਰ ਆਈ ਵੀਰ ਜਿਹੜੇ ਆ ਜਾਂ ਮਤਲਬ ਕਿ ਪਿੰਡ ਵਾਲੇ ਆ ਜਾਂ ਹੋਰ ਜਿਹੜੇ ਸਹਿਯੋਗ ਕਰਦੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਉਹਨਾਂ ਦਾ ਧੰਨਵਾਦ ਆ, ਬਹੁਤ ਸਹਿਯੋਗ ਦੇ ਰਹੇ ਆ ਸਾਰੇ। ਜੇ ਉਹ ਨਾ ਹੋਣ ਤੇ ਫਿਰ ਅਸੀਂ ਇਕੱਲਿਆਂ ਨੇ ਆਣ ਕੇ ਕੀ ਕਰ ਲੈਣਾ? ਉਹਨਾਂ ਦੀ ਹੈਲਪ ਨਾਲ ਹੀ ਸਾਰਾ ਕੁਝ ਹੁੰਦਾ, ਕਿਉਂਕਿ ਨਾਲ ਸੇਵਾ ਕਰਨੀ, ਕਈ ਕ- ਪਰ- ਲੰਗਰ ਦਾ ਪ੍ਰਬੰਧ ਸਾਰੇ।
ਅੱਜ ਕੱਲ ਆਪਣੀ ਧੀ ਨੂੰ ਬੂਹੇ ਤੋਂ ਉਠਾਉਣਾ ਬੜਾ ਔਖਾ ਲੱਗਦਾ ਆ, ਪਰ ਪਰਮਾਤਮਾ ਨੇ ਐਸੀ ਬੁੱਧੀ ਪਾਈ, ਕੋਈ ਐਸਾ ਰੂਪ ਅਨੇਕਾ ਦਿਖਾਇਆ ਕਿ ਜਿਹੜੇ ਤੁਸੀਂ ਫਰਿਸ਼ਤਾ ਬਣ ਕੇ ਧੀਆਂ ਵਾਸਤੇ ਆਏ ਹੋ।
ਰਿਸ਼ਤਾ ਗੁਰੂ ਰਾਮਦਾਸ, ਅਸੀਂ ਪੈਰਾਂ ਦੀ ਧੂੜ, ਅਸੀਂ ਕੁਛ ਨਹੀਂ ਭੈਣ।
ਜਿਹੜੇ ਲੜਕੇ ਤੁਹਾਨੂੰ ਪਤਾ ਜਾਂ ਲੜਕੀਆਂ ਵਾ, ਬੜੇ ਨਸ਼ੇ ਦੇ ਦੌਰ ਤੇ ਚੱਲ ਰੁਕੇ ਨੇ, ਬੜੇ ਗਲਤ ਰਸਤਿਆਂ ਤੇ ਚੱਲਦੇ ਨੇ, ਉਹਨਾਂ ਨੂੰ ਬੱਚਿਆਂ ਨੂੰ ਤੁਸੀਂ ਕੀ ਮੈਸੇਜ?
ਬਸ ਮੈਸੇਜ ਤੇ ਇਹੋ ਹੀ ਆ ਵੀ ਜੋ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜ ਕੇ ਜੋ ਆਨੰਦ, ਜੋ ਰਸ, ਬਸ ਇਹਨਾਂ ਝੂਠਿਆਂ ਨਸ਼ਿਆਂ ਦੇ ਵਿੱਚ ਕੁਛ ਨਹੀਂ ਹੈ। ਬਸ ਬਸ ਮਹਾਰਾਜ ਕਿਰਪਾ ਕਰਨ, ਨਾਮ ਖੁਮਾਰੀ ਮਨ ਕਾ ਚੜ੍ਹੀ ਲਹਿਰ, ਉਹ ਇੱਕ ਨਸ਼ਾ ਹੈ ਜਿਹੜਾ ਕਦੇ ਵੀ ਨਹੀਂ ਉਤਰਦਾ। ਨਾ ਦਿਨੇ ਨਾ ਰਾਤ, ਬਸ ਆਨੰਦ ਹੀ ਆਨੰਦ, ਆਨੰਦ ਹੀ ਆਨੰਦ। ਬਾਕੀ ਮਨੁੱਖਾ ਜਨਮ ਆਪਾਂ ਨੂੰ ਮਿਲਿਆ ਕਾਹਦੇ ਵਾਸਤੇ ਆ? ਮਹਾਰਾਜ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗ ਭਜ ਕੇਵਲ ਨਾਮ। ਆਏ ਆਪਾਂ ਇੱਥੇ ਕੀ ਕਰਨ ਵਾਸਤੇ? ਸਿਰਫ ਨਾਮ ਜਪਣ ਵਾਸਤੇ। ਆਤਮਾ ਜਿਹੜੀ ਹੈ ਬੜੇ ਚਿਰ ਤੋਂ ਉਸ ਪਰਮਾਤਮਾ ਨਾਲੋਂ ਵਿਛੜੀ ਹੈ, ਬਸ ਉਹਦਾ ਤੇ ਉਹਦਾ ਮਿਲਾਪ ਕਰਨ ਵਾਸਤੇ। ਮਹਾਰਾਜ ਕਿਰਪਾ ਕਰਨ, ਸਾਰੀਆਂ ਰੂਹਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪਣੇ ਚਰਨਾਂ ਨਾਲ ਜੋੜ। ਇਹੋ ਹੀ ਸਾਡੀ ਅਰਦਾਸ, ਇਹੋ ਹੀ ਬੇਨਤੀ ਹੈ, ਵੱਧ ਤੋਂ ਵੱਧ ਸਿਮਰਨ ਕਰੀਏ, ਗੁਰਬਾਣੀ ਦੇ ਨਾਲ ਜੁੜੀਏ, ਗੁਰੂ ਵਾਲੇ ਬਣੀਏ। ਇਹਦੇ ਵਿੱਚ ਹੀ ਸਾਡਾ ਆਉਣਾ ਜਿਹੜਾ ਹੈ ਸਫਲਾ ਹੈ, ਮਨੁੱਖਾ ਜਨਮ ਸਫਲਾ ਹੈ। ਧੰਨਵਾਦ ਸਾਰੀਆਂ ਰੂਹਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਥੇ ਸਾਡੇ ਨਾਲ ਹੋਰ ਵੀ ਕਾਫੀ ਸਾਰੇ ਵੀਰ ਮੌਜੂਦ ਨੇ, ਭੈਣਾਂ ਮੌਜੂਦ ਨੇ ਜਾਂ ਜਿਹੜੀ ਆਈ ਹੋਈ ਸੰਗਤ ਮੌਜੂਦ ਹੈ, ਜਿਨ੍ਹਾਂ ਨੇ ਮਤਲਬ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਨੇ ਜਾਂ ਮਤਲਬ ਜਿਹੜੇ ਪਰਿਵਾਰ ਇੱਥੇ ਪੁੱਜੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਗੱਲਬਾਤ ਕਰਦੇ ਉੱਥੇ ਹੋਰ ਵੀ ਭਾਈ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਇਸ ਲੜਕੀਆਂ ਦੇ ਆਨੰਦ ਕਾਰਜ ਬਾਰੇ ਜਾਂ ਮਤਲਬ ਇੱਥੇ ਪਹੁੰਚਣ ਦੇ ਕੀ ਕਹਿਣਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਸਾਧ ਸੰਗਤ ਜੀ, ਸਰਦਾਰ ਰੇਸ਼ਮ ਸਿੰਘ ਅੱਜ ਵੀ ਬੋਲੇਵਾਲ ਦੇ ਵਿੱਚ ਵੀ ਅੱਠ ਸ਼ਾਦੀਆਂ ਹੋ ਰਹੀਆਂ ਨੇ। ਇਹਨਾਂ ਪੱਚੀ ਸਾਲਾਂ ਦੇ ਵਿੱਚ ਸਰਦਾਰ ਰੇਸ਼ਮ ਸਿੰਘ ਦਾ ਸਭ ਤੋਂ ਵੱਡਾ ਯੋਗਦਾਨ ਹੈ। ਇਹ ਹੀ ਨਹੀਂ, ਇਲਾਕੇ ਦੇ ਹੋਰ ਵੀ ਕੋਈ ਲੋੜਵੰਦ ਕੋਈ ਸੰਸਥਾ ਹੁੰਦੀ ਹੈ, ਉਹਦੀ ਸੇਵਾ ਕਰਦੇ। ਗੁਰੂ ਰਾਮਦਾਸ ਦੀ ਕਿਰਪਾ ਇਹਨਾਂ ਉੱਤੇ, ਉਹਨਾਂ ਦਾ ਇਸ ਤੇ ਮਿਹਰ ਭਰਿਆ ਹੱਥ ਹੈ।
ਹਲਕਾ ਫਤਿਹਗੜ੍ਹ ਚੂੜੀਆਂ ਤੋਂ ਕੋਈ ਪਰਿਵਾਰ ਸਾਡੇ ਨਾਲ ਮੌਜੂਦ ਨੇ ਜਿਹੜਾ ਐਨ ਆਰ ਆਈ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦੇ ਨੇ ਕਿ ਉਹਨਾਂ ਨੇ ਉਹਨਾਂ ਦੀ ਲੜਕੀ ਦਾ ਆਨੰਦ ਕਾਰਜ ਕਰਵਾਇਆ। ਆਓ ਉਸ ਪਰਿਵਾਰ ਦੇ ਨਾਲ ਮਿਲਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਲੱਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਪੰਧੇਰ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਭਾਈ ਜਰਨੈਲ ਸਿੰਘ ਜੀ ਬੱਚਿਆਂ ਦੇ ਆਨੰਦ ਕਾਰਜ ਕਰਾਉਂਦੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਕੋਈ ਵੀਰ ਮੇਰੇ ਆਸਟ੍ਰੇਲੀਆ ਤੋਂ, ਐਨ I R ਪਿੰਡ ਜੀਤੋ ਸਰਜੇ ਤੋਂ ਵੀ ਵੀਰ, ਉਹਨਾਂ ਦੀ ਵੱਡੀ ਵੱਡੀ ਉਮਰ ਕਰੇ, ਦਿਨ ਦੁਗਣੀ ਰਾਤ ਚੁਗਣੀ ਕਰੇ। ਮੈਂ ਭਾਈ ਜਰਨੈਲ ਸਿੰਘ ਦੀ ਕੋਟ ਕੋਟ ਧੰਨਵਾਦ ਕਰਦੀ ਹਾਂ। ਮੇਰੇ ਬੱਚਿਆਂ ਤੇ ਮੈਂ ਕੋਟ ਕੋਟ ਧੰਨਵਾਦ ਕਰਦੀ ਹਾਂ। ਇਹ ਇਸੇ ਤਰ੍ਹਾਂ ਦੀ ਸੇਵਾ ਨਿਭਾਉਂਦੇ ਰਹਿਣ, ਉਮਰ ਇਹਨਾਂ ਦੀ ਲੰਬੀ ਆਰਜ਼ੂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਕੁਝ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰੀਏ, ਜਿੱਥੇ ਕਿ ਪਿੰਡ ਜੀਤੋ ਸਰਜਾ ਦੇ ਵਿੱਚ ਪਹੁੰਚੇ ਤੇ ਉੱਥੇ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕੀਤੇ ਜਾਂਦੇ ਨੇ। ਕੁਝ ਐਨ ਆਰ ਆਈ ਵੀਰ ਸਾਡੇ ਨਾਲ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਦੀ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕਰਵਾਉਂਦੇ ਨੇ, ਇਹਨਾਂ ਨੂੰ ਕਿੰਨੀ ਕੁ ਸੰਤੁਸ਼ਟੀ ਤੇ ਕਿੰਨਾ ਕੁ ਪਿਆਰ ਮਿਲਦਾ ਹੈ ਲੋਕਾਂ ਨੂੰ। ਹਾਂਜੀ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿੰਨਾ ਵੀ ਪ੍ਰੋਗਰਾਮ ਹੋ ਰਿਹਾ ਇਸ ਵੇਲੇ, ਬਾਹਰੋਂ ਐਨ ਆਰ ਆਈ ਜੋ ਯੂ ਐਸ ਏ ਤੋਂ ਕਿਤੇ ਵੀ ਜਦੋਂ ਵੀ ਕਿਤੇ ਵੀ ਆਉਂਦੇ ਹਨ, ਇਹ ਸਾਰੇ ਉਹ ਹੈਲਪ ਕਰਕੇ ਕਰਦੇ ਹਨ। ਬਾਕੀ ਸਾਰੇ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈ ਤੇ ਮੇਰੀ ਬੇਨਤੀ ਹੈ ਤਿੰਨਾਂ ਪਰਿਵਾਰਾਂ ਨੂੰ ਕਿ ਆਪੋ ਵਿੱਚ ਪਿਆਰ ਸਤਿਕਾਰ ਨਾਲ ਰਹਿਣਾ। ਜੇ ਘਰ 'ਚ ਪਿਆਰ ਸਤਿਕਾਰ ਨਹੀਂ ਤੇ ਫਿਰ ਮੰਦਰ ਗੁਰਦੁਆਰੇ 'ਚ ਜਾਣ ਦੀ ਲੋੜ ਨਹੀਂ। ਇੰਨੀ ਕੁ ਜ਼ਰੂਰ ਬੇਨਤੀ ਪ੍ਰਵਾਨ ਕਰਿਓ। ਤੇ ਲੋੜਵੰਦ ਜਿੰਨਾ ਘਰ ਦੇ ਵਿੱਚ ਦਾਜ ਦੇਣ ਯੋਗ ਹੈ, ਜਿਹੜਾ ਘਰ ਵਰਤਿਆ ਜਾਂਦਾ ਹੈ, ਉਹ ਸਾਰਾ ਦਾਜ ਤੁਹਾਨੂੰ ਸਾਡੇ ਦਿਖਾਲਣਗੇ ਪੱਤਰਕਾਰ। ਬਾਕੀ ਸਾਡੇ ਨਾਲ ਰਤਨ ਜੀ ਜੋ ਪੁਲਿਸ ਦੇ ਵਿੱਚ ਅੰਮ੍ਰਿਤਸਰ ਹਨ, ਉਹ ਖ- ਖੜੇ ਹਨ, ਜਿਹੜੇ ਕਿ ਹਰ ਮਹੀਨੇ ਬਹੱਤਰ ਪ੍ਰਾਣੀਆਂ ਨੂੰ ਘਰਾਂ ਦੇ ਵਿੱਚ ਰਾਸ਼ਨ ਦੇ ਕੇ ਜਾਂਦੇ, ਜਿਹੜੇ ਇੱਕ ਇੱਕ ਮਹੀਨੇ ਨਾਲ। ਬੜੀ ਵੱਡੀ ਗੱਲ ਹੈ, ਘੱਟੋ ਘੱਟ ਡੇਢ ਲੱਖ ਦੇ ਲਾਗੇ ਛਾਗੇ ਉਹ ਰਾਸ਼ਨ ਹੀ ਜਾਂਦਾ ਹੈ। ਤੇ ਉਹ ਤੁਹਾਨੂੰ ਵਿਸਥਾਰ ਨਾਲ ਹੋਰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜਿਹੜਾ ਆਨੰਦ ਕਾਰਜ ਕਰਵਾਉਂਦੇ ਹੋ, ਇਹ ਕਿਸੇ ਵੀ ਧਰਮ ਦਾ, ਕਿਸੇ ਵੀ ਸੁਸਾਇਟੀ ਦਾ, ਕਿਸੇ ਤਰ੍ਹਾਂ ਦੇ ਲੋਕ ਵੀ ਇੱਥੇ ਆ
ਹਾਂਜੀ, ਇਹ ਕੋਈ ਵੀ ਜਦੋਂ ਧਰਮ 'ਚ ਕਹਿੰਦਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਨੰਦ ਕਾਰਜ ਨਹੀਂ ਕਰਨਾ, ਸਾਡਾ ਧਰਮ ਆ ਵਾ, ਉਹਨਾਂ ਨੂੰ ਦਾਜ ਦਿੱਤਾ ਜਾਂਦਾ ਤੇ ਪੈਸੇ ਦਿੱਤੇ ਜਾਂਦੇ ਵੀ ਆਪਣਾ ਧਰਮ ਦੇ ਵਿੱਚ ਭਾਈ ਕਾਇਮ ਰਹੋ, ਮੈਂ ਕਿਸੇ ਦਾ ਧਰਮ ਨਹੀਂ ਤੋੜਨਾ ਚਾਹੁੰਦਾ। ਬਾਕੀ ਇਹ ਤੁਹਾਨੂੰ ਪਤਾ ਹੈ ਕਿਹੜੇ ਕਿਹੜੇ ਧਰਮ ਦੇ, ਇਹ ਤੁਹਾਨੂੰ ਤੁਹਾਨੂੰ ਪਤਾ ਹੈ। ਤੇ ਉਹਨਾਂ ਨੂੰ ਕੋਈ ਅਹ, ਐਸਾ ਨਹੀਂ, ਦਿਲ ਨਹੀਂ ਤੋੜੀਦਾ ਉਹਨਾਂ ਦਾ, ਜਿਸ ਤਰ੍ਹਾਂ ਉਹ ਕਹਿੰਦੇ ਉਸ ਤਰ੍ਹਾਂ ਕਰ ਲਈਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਝ ਹੋਰ ਵੀ ਸਾਡੇ ਨਾਲ ਮੌਜੂਦ ਵੀਰ ਨੇ ਖੜੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੇ ਉਹ ਲੰਗਰ ਦੀ ਸੇਵਾ ਨਿਭਾ ਰਹੇ ਨੇ, ਸੰਗਤ ਨੂੰ ਜਿਹੜਾ ਘਰਾਂ 'ਚ ਪਹੁੰਚਾ ਰਹੇ ਨੇ, ਉਹਦੇ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਜੈਤੋ ਸਰਜਾ ਵਿਖੇ ਮੌਜੂਦ ਹਾਂ, ਜਿੱਥੇ ਕਿ ਭਾਈ ਜਰਨੈਲ ਸਿੰਘ ਆਸਟਰੀਆ ਵਾਲੇ ਅਤੇ ਹੋਰ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਗਰੀਬ ਪਰਿਵਾਰਾਂ ਦੇ ਵਿੱਚੋਂ ਤਿੰਨ ਆਨੰਦ ਕਾਰਜ ਕੀਤੇ ਜਾ ਚੁੱਕੇ ਨੇ, ਜਿਨ੍ਹਾਂ ਨੂੰ ਲੋੜ ਅਨੁਸਾਰ ਦਾਜ ਵੀ ਇਹਨਾਂ ਵੱਲੋਂ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਹ ਮੈਨੂੰ ਕੋਈ ਕਰੀਬ ਚਾਰ ਕੁ ਸਾਲ ਇਹਨਾਂ ਨਾਲ ਜਾਣ ਪਹਿਚਾਣ ਹੋਈ ਨੂੰ ਹੋਏ ਆ। ਮੇਰਾ ਖਿਆਲ ਹੈ ਕਿ ਕਰੀਬ ਹਜ਼ਾਰ ਦੇ ਕਰੀਬ ਲੜਕੀਆਂ ਦੇ ਹੁਣ ਤੱਕ ਇਹ ਆਨੰਦ ਕਾਰਜ ਕਰਵਾ ਚੁੱਕੇ ਨੇ ਔਰ ਮਨੁੱਖਤਾ ਦੀ ਸੇਵਾ ਕਰ ਰਹੇ ਨੇ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਜਿਹੜੇ ਮੇਰੇ ਵੀਰ ਇਸ ਆਨੰਦ ਕਾਰਜਾਂ ਦੇ ਵਿੱਚ ਜਾਂ ਹੋਰ ਭਲਾਈ ਦੇ ਕੰਮਾਂ ਵਿੱਚ ਆਪਣੇ ਤਨੋਂ ਮਨੋਂ ਧਨੋਂ ਧਨ ਦੇ ਨਾਲ ਵੀ ਸੇਵਾ ਕਰਦੇ ਨੇ, ਉਹਨਾਂ ਨੂੰ ਵੀ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣ ਤੇ ਬਾਬਾ ਜੀ ਹੋਰ ਸੇਵਾ ਕਰਦੇ ਰਹਿਣ। ਸਾਰੇ ਐਨ ਆਰ ਆਈ ਵੀਰਾਂ ਦਾ ਤੇ ਜੈਤੋ ਸਰਜੇ ਦੀ ਸਾਰੀ ਆਪਣੇ ਸੰਗਤ ਦਾ ਤੇ ਦੂਰੋਂ ਨੇੜਿਓਂ ਪਹੁੰਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਕੇ ਇਸ ਪ੍ਰੋਗਰਾਮ ਨੂੰ, ਇਸ ਆਨੰਦ ਕਾਰਜਾਂ ਨੂੰ ਹੋਰ ਵੀ ਅਹ, ਸੋਹਣਾ ਬਣਾਇਆ ਹੈ। ਬਾਕੀ ਇਹਨਾਂ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ, ਜੋ ਹਰ ਵੇਲੇ ਇਹ ਕਵਰੇਜ ਕਰਦੇ ਨੇ। ਇਹਨਾਂ ਦੇ ਉਪਰਾਲੇ ਨਾਲ ਹੀ ਸੇਵਾ ਦਾ ਕੰਮ ਵੱਧਦਾ ਹੈ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ
ਖਾਲਸਾ।
ਇਹ ਸਨ ਤਸਵੀਰਾਂ ਪਿੰਡ ਜੈਤੋ ਸਰਜਾ ਦੀਆਂ, ਜਿੱਥੇ ਕਿ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਗਏ ਨੇ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬਦਨ ਦੀ ਖਾਸ ਰਿਪੋਰਟ। ਧੰਨਵਾਦ ਜੀ।